ਵਿੱਕੀ ਤੇ ਉਸਦੀ ਮੰਮੀ ਨੇ ਪ੍ਰੀਤ ਦੀ ਜ਼ਿੰਦਗੀ ਨਰਕ ਬਣਾ ਦਿੱਤੀ ਹੈ। ਸਾਰੇ ਘਰ ਦੇ ਕੰਮ ਕਾਰ ਕਰਕੇ ਜਦੋਂ ਪ੍ਰੀਤ ਵਿਹਲੀ ਹੋਈ ਤਾਂ ਉਸਦੀ ਸੱਸ ਸਬਜ਼ੀ ਲੈ ਆਈ, ਕਹਿੰਦੀ ਆਹ ਫੜ, ਤੋੜ ਕੇ ਲਿਆਈ ਹਾਂ ਮੈਂ ਇੰਨੀ ਗਰਮੀ ਦੇ ਵਿੱਚੋਂ ਤੇ ਹੁਣ ਇਹਨੂੰ ਕੱਟ ਕੇ ਬਣਾ ਲੈ। ਤੇ ਪ੍ਰੀਤ ਨੇ ਸਿਰਫ ਇੰਨਾ ਕੁ ਕਿਹਾ ਕਿ ਮੰਮੀ, ਮੈਂ ਕੱਪੜੇ ਧੋਣੇ ਆ, ਤੁਸੀਂ ਮੇਰੇ ਲਾਗੇ ਬੈਠ ਕੇ ਸਬਜ਼ੀ ਕੱਟ ਦਿਓ, ਬਣਾ ਮੈਂ ਦਊਂਗੀ, ਕਿਉਂਕਿ ਮੈਂ ਘਰ ਦੇ ਸਾਰੇ ਕੰਮ ਕਰਕੇ ਥੱਕ ਚੁੱਕੀ ਹਾਂ। ਤਾਂ ਉਸਦੀ ਸੱਸ ਨੇ ਉਸਨੂੰ ਤਾੜ-ਤਾੜ ਜਵਾਬ ਦਿੱਤੇ ਕਿ ਮੈਂ ਕੋਈ ਕੰਮ ਨਹੀਂ ਕਰਨਾ, ਤੂੰ ਹੀ ਕੰਮ ਕਰਨੇ ਆ। ਉਸਨੇ ਕਿਹਾ, ਮੰਮੀ, ਮੈਂ ਸਾਰੇ ਘਰ ਦੇ ਕੰਮ ਨਿਬੇੜ ਚੁੱਕੀ ਆ ਤੇ ਮੈਂ ਥੱਕ ਵੀ ਗਈ ਹਾਂ, ਬਸ ਤੁਸੀਂ ਬਸ ਇੱਕ ਸਬਜ਼ੀ ਹੀ ਕੱਟਣੀ ਹੈ, ਕੱਟ ਦਿਓ। ਤਾਂ ਉਹ ਮੰਨੀ ਨਹੀਂ ਤੇ ਉਦੋਂ ਨੂੰ ਵਿੱਕੀ ਆ ਗਿਆ। ਤਾਂ ਵਿੱਕੀ ਨੇ ਧਾੜ ਧਾੜ ਜਵਾਬ ਦੇਣ ਲੱਗ ਪਿਆ ਪ੍ਰੀਤ ਨੂੰ ਕਿ ਕੀ ਗੱਲ ਆ, ਤੂੰ ਮੇਰੀ ਮਾਂ ਨੂੰ ਕੀ ਕਹਿੰਦੀ ਆ? ਤਾਂ ਉਸ ਦੀ ਸੱਸ ਨੇ ਵੀ ਬਹੁਤ ਲੁੱਤੀਆਂ ਲਾਈਆਂ ਕਿ ਕਹਿੰਦੀ ਮੈਥੋਂ ਨਹੀਂ ਕੰਮ ਹੁੰਦਾ, ਇਹ ਮੈਨੂੰ ਆਏਂ ਕਹਿੰਦੀ ਆ। ਤਾਂ ਵਿੱਕੀ ਕਹਿੰਦਾ, ਕੰਮ ਤਾਂ ਤੈਨੂੰ ਕਰਨਾ ਹੀ ਪੈਣਾ ਏ। ਤੇ ਪ੍ਰੀਤ ਕਹਿੰਦੀ, ਮੈਂ ਕੰਮ ਘਰ ਦੇ ਕਰਦੀ ਹੀ ਆ, ਪਰ ਇੱਕ ਸਬਜ਼ੀ ਕੱਟਣ ਨੂੰ ਹੀ ਮੰਮੀ ਨੂੰ ਕਹਿ ਤਾ ਮੈਂ, ਤਾਂ ਮੰਮੀ ਮੈਨੂੰ ਬੋਲਣ ਲੱਗ ਪਏ। ਤਾਂ ਪ੍ਰੀ ਤਾਂ ਵਿੱਕੀ ਕਹਿੰਦਾ ਕਿ ਤੈਨੂੰ ਘਰ ਦੇ ਸਾਰੇ ਕੰਮ ਕਰਨੇ ਹੀ ਪੈਣੇ ਆ, ਬਹੁਤ ਟਾਈਮ ਤੂੰ ਐਸ਼ ਕਰ ਲਈ ਆ, ਜੇ ਤੂੰ ਨਹੀਂ ਕਰਨੇ ਤਾਂ ਚੁੱਪ ਕਰਕੇ ਤਿੱਤਰ ਹੋ ਜਾ ਤੇ ਇੱਥੋਂ ਚਲੀ ਜਾ। ਤਾਂ ਪ੍ਰੀਤ ਵਿਚਾਰੀ ਕੀ ਕਰੇ, ਉਹ ਚੁੱਪ ਕਰਕੇ ਰਸੋਈ ਦੇ ਵਿੱਚ ਚਲੀ ਗਈ। ਤੇ ਬਾਅਦ ਵਿੱਚ ਜਦੋਂ ਫੇਰ ਵਿਚਾਰੀ ਬਾਹਰ ਆਈ ਤਾਂ ਉਹ ਉਦੋਂ ਉਹ ਫੇਰ ਕਹਿਣ ਲੱਗ ਪਈ ਕਿ ਮੈਂ ਤਾਂ ਸਿਰਫ ਸਬਜ਼ੀ ਕੱਟਣ ਲਈ ਹੀ ਮੰਮੀ ਨੂੰ ਕਿਹਾ ਸੀਗਾ ਤੇ ਇਸ ਵਿੱਚ ਮੇਰਾ ਕੋਈ ਕਸੂਰ ਨਹੀਂ। ਤੇ ਉਹ ਵਿਚਾਰੀ ਦਰਵਾਜ਼ੇ ਵੱਲ ਵੀ ਵੇਖਦੀ ਸੀ ਕਿ ਸ਼ਾਇਦ ਕੋਈ ਆਵੇ। ਤਾਂ ਵਿੱਕੀ ਕਹਿੰਦਾ ਕਿ ਕਿਸੇ ਨੇ ਨਹੀਂ ਆਉਣਾ ਤੇਰੇ ਮਗਰ। ਤੇ ਫਿਰ ਉਹਨੇ ਪੇਕਿਆਂ ਦੀ ਗੱਲ ਵੀ ਦੱਸੀ ਕਿ ਮੇਰੇ ਪੇਕਿਆਂ ਨੂੰ ਤਾਂ ਤੁਹਾਡੀਆਂ ਕਰਤੂਤਾਂ ਬਾਰੇ ਸਾਰਾ ਪਤਾ ਲੱਗ ਗਿਆ ਏ। ਵਿੱਕੀ ਕਹਿੰਦਾ, ਮੈਂ ਕਿਸੇ ਤੋਂ ਨਹੀਂ ਡਰਦਾ, ਚਾਹੇ ਤੇਰਾ ਭਰਾ ਆ ਜਾਵੇ, ਚਾਹੇ ਤੇਰਾ ਪਿਓ ਆ ਜਾਵੇ, ਮੇਰੀ ਵੀ ਬਹੁਤ ਬੰਦਿਆਂ ਦੇ ਨਾਲ ਬਣੀ ਹੋਈ ਆ, ਜੇ ਬਾਹਲੀਆਂ ਗੱਲਾਂ ਕੀਤੀਆਂ ਤਾਂ ਮੈਂ ਤੇਰੇ ਭਰਾ ਦੀਆਂ ਲੱਤਾਂ ਤੋੜ ਦੂੰ। ਉਹ ਵਿਚਾਰੀ ਡਰ ਗਈ ਕਿ ਕਿਤੇ ਮੇਰੇ ਭਰਾ ਨੂੰ ਕੁਛ ਕਰ ਨਾ ਦੇਵੇ ਤੇ ਉਹ ਚੁੱਪ-ਚਾਪ ਕਰਕੇ ਵਿਚਾਰੀ ਖੜ੍ਹੀ ਰਹੀ ਸਹਿਮੀ ਹੋਈ। ਤਾਂ ਵਿੱਕੀ ਨੇ ਕਿਹਾ ਕਿ ਇੱਕ ਚੋਲਾ, ਜਾਂ ਤਾਂ ਰਸੋਈ ਦੇ ਵਿੱਚ ਜਾ ਵੜਾ ਤੇ ਜਾਂ ਫਿਰ ਬਾਹਰ ਵੱਲ ਨੂੰ, ਇਹ ਦੋ ਰਸਤੇ ਆ ਤੇਰੇ ਕੋਲੇ। ਤੇ ਵਿਚਾਰੀ ਚੁੱਪ-ਚਾਪ ਕਰਕੇ ਰਸੋਈ ਵਿੱਚ ਚਲੀ ਗਈ। ਤੇ ਉਸਦੀ ਸੱਸ ਕਹਿੰਦੀ, ਸਾਡੀ ਰੋਟੀ ਏਸੀ ਵਾਲੇ ਕਮਰੇ ਦੇ ਵਿੱਚ ਲੈ ਕੇ ਆ ਤੂੰ, ਅਸੀਂ ਉੱਥੇ ਬਹਿ ਕੇ ਮਾਂ ਪੁੱਤ ਬਹਿੰਦੇ ਹਾਂ ਤੇ ਤੇਰੀ ਉਡੀਕ ਕਰਦੇ ਆ। ਤੇ ਫਿਰ ਵਿੱਕੀ ਦੀ ਮੰਮੀ ਉਸਨੂੰ ਪੁੱਛਣ ਲੱਗ ਪਈ ਕਿ ਤੂੰ ਕਹਿੰਦਾ ਸੀ ਮੇਰੇ ਮੁੰਡਿਆਂ ਦੇ ਨਾਲ ਲਿੰਕ ਆ, ਕੀ ਸੱਚੀ ਆ? ਉਹ ਕਹਿੰਦਾ, ਨਹੀਂ ਮੰਮੀ, ਮੈਂ ਤਾਂ ਐਵੇਂ ਕਹਿੰਦਾ ਸੀ। ਤੇ ਉਦੋਂ ਨੂੰ ਪ੍ਰੀਤ ਦੇ ਪੇਕੇ ਉਸਦੀ ਮੰਮੀ ਦੀ ਭਤੀਜੀ ਆ ਗਈ ਤੇ ਉਹਨਾਂ ਨੇ ਵੀ ਚੰਗੀ ਤਰ੍ਹਾਂ ਉਸਨੂੰ ਬੁਲਾਇਆ ਨਹੀਂ ਗਾ। ਜਦ ਪ੍ਰੀਤ ਦਾ ਡੈਡੀ ਬਸ ਇੱਕ ਵਾਰੀ ਉੱਥੋਂ ਆ ਕੇ ਤੇ ਬੁਲਾ ਕੇ ਚਲਾ ਗਿਆ। ਤੇ ਪ੍ਰਿੰਸਦੀਪ ਨੇ ਆਵਾਜ਼ ਮਾਰੀ ਕੰਵਲ ਨੂੰ ਕਿ ਜਾ ਸਮੋਸੇ ਫੜ ਲਿਆਓ। ਤਾਂ ਉਸਦੇ ਡੈਡੀ ਨੇ ਕਿਹਾ ਕਿ ਕੋਈ ਚੀਜ਼ ਨਹੀਂ ਲਿਆ ਕੇ ਦੇਣੀ ਗੀ, ਜਿਵੇਂ ਇਹ ਆਪਣੇ ਰਿਸ਼ਤੇਦਾਰਾਂ ਨਾਲ ਕਰਦੀ ਆ ਆਪਾਂ ਵੀ ਉਵੇਂ ਹੀ ਕਰਾਂਗੇ। ਤਾਂ ਕੰਵਲ ਨੂੰ ਵੀ ਕਿਹਾ ਕਿ ਤੂੰ ਬੁਲਾ ਕੇ ਤੇ ਨਾਲ ਦੀ ਨਾਲ ਵਾਪਸ ਚਲਾ ਜਾਵੀਂ ਤੇ ਤੂੰ ਬਹਿਣ ਦੀ ਕੋਈ ਜ਼ਰੂਰਤ ਨਹੀਂ। ਤੇ ਉਹ ਆਪ ਹੀ ਕੰਵਲ ਦਾ ਡੈਡੀ ਨਹੀਂ ਬੈਠਾ ਤੇ ਨਾ ਹੀ ਸੰਦੀਪ ਬੈਠੀ। ਤਾਂ ਪ੍ਰੀਤ ਕਹਿੰਦੀ।
ਉਹ ਪੁੱਛਣ ਲੱਗ ਪਈ ਕਿ ਪ੍ਰੀਤ ਕਿਵੇਂ ਆ, ਤੇ ਉਹ ਤਾਰੀਫਾਂ ਕਰਦੀ ਨਹੀਂ ਥੱਕੀ ਤੇ ਉਦੋਂ ਨੂੰ ਸੰਦੀਪ ਆ ਗਈ। ਸੰਦੀਪ ਕੱਲੀ ਬਿਸਕੁਟ ਭੁਜੀਏ ਦੇ ਨਾਲ ਚਾਹ ਲੈ ਆਈ ਆ ਲੈ ਆਈ ਤਾਂ ਉਸ ਦੀ ਮੰਮੀ ਹੁਣ ਬੋਲਣ ਲੱਗ ਪਈ ਕਿ ਕੀ ਗੱਲ, ਮੇਰੀ ਭਤੀਜੀ ਆਈ ਹੈ ਤੇ ਤੂੰ ਇਸ ਵਾਸਤੇ ਪਕੌੜੇ ਕਿਉਂ ਨਹੀਂ ਬਣਾਏ? ਤਾਂ ਉਸ ਦੇ ਡੈਡੀ ਨੇ ਹੀ ਮਨਾ ਕੀਤਾ ਸੀ ਕਿ ਨਹੀਂ ਬਣਾਉਣੇ। ਉਹ ਕਹਿੰਦੀ, ਇਹ ਤੂੰ ਤਾਂ ਮੱਥੇ 'ਤੇ ਸਾੜ ਹੀ ਪਾ ਲਿਆ ਮੇਰੀ ਭਤੀਜੀ ਆਈ। ਤੇ ਉਸ ਦੀ ਭਤੀਜੀ ਕਹਿੰਦੀ, ਕੋਈ ਗੱਲ ਨਹੀਂ ਭੂਆ ਜੀ, ਆਪਾਂ ਚਾਹ ਪੀ ਆਈ ਪੀ ਲਾਂਗੇ।